aam aadmi party ਦੇ ਵਿੱਚ ਦੋ ਚਿਹਰੇ ਸੀ ਜਿਹੜੇ ਕਿ ਬੇਅਦਬੀਆਂ ਦੀ ਗੱਲ ਕਰਦੇ ਸੀ। ਇੱਕ ਤਾਂ ਕੁੰਵਰ ਵਿਜੇ ਪ੍ਰਤਾਪ, ਪਰ aam aadmi party ਨੇ ਹਮੇਸ਼ਾ ਕੁੰਵਰ ਵਿਜੇ ਪ੍ਰਤਾਪ ਨੂੰ ਕਿਹਾ ਜੀ ਇਹ ਤਾਂ ਸਾਡਾ ਹੀਰੋ ਹੈ। ਉਹਨੂੰ ਲੈ ਕੇ ਵੀ ਆਏ ਸੀ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਕੀਤਾ, ਹਾਲਾਂਕਿ ਹਾਈ ਕੋਰਟ ਦੇ ਸਟ੍ਰਿਕਚਰਸ ਤੋਂ ਬਾਅਦ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਸੀ, ਪਰ ਇਹਨਾਂ ਨੇ ਪ੍ਰਚਾਰਿਆ ਕਿ ਜੀ ਬਹੁਤ ਵੱਡਾ ਬੰਦਾ ਜੀ, ਬਹੁਤ ਵਧੀਆ ਬੰਦਾ ਜੀ। ਅੱਜ ਕਿੱਥੇ? ਅੱਜ aam aadmi party ਦੇ ਵਿੱਚੋਂ ਆਪਣੀ ਆਵਾਜ਼ ਬੁਲੰਦ ਕਰ ਰਿਹਾ। aam aadmi party ਕਿਉਂ ਭੱਜਦੀ ਉਹਦੇ ਤੋਂ? ਉਹ ਸ਼ਰੇਆਮ ਕਹਿ ਰਿਹਾ ਨਸ਼ੇ ਦੇ ਖਿਲਾਫ, ਉਹ aam aadmi party ਦੇ ਲੀਡਰਾਂ ਦਾ ਨਾਂ ਲੈ ਰਿਹਾ, ਅੱਜ ਉਹਨੂੰ ਕਿਉਂ ਨਹੀਂ ਓਨ ਕਰਦੇ? ਦੂਸਰਾ ਵੱਡਾ ਤੇ ਕ੍ਰੈਡੀਬਲ ਚਿਹਰਾ ਕੌਣ ਹੈ aam aadmi party ਕੋਲ? ਜਸਟਿਸ ਜੋਰਾ ਸਿੰਘ, ਜਿਹੜੇ ਉਹਨਾਂ ਦੇ ਲੀਗਲ ਵਿੰਗ ਦੇ ਪ੍ਰਧਾਨ ਨੇ। ਉਹਨਾਂ ਨੇ ਸ਼ਰੇਆਮ ਇਹ ਗੱਲ ਕਹੀ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਇਹ ਅਕਾਲ ਤਖਤ ਸਾਹਿਬ ਤੇ ਆ ਕੇ ਮੇਰੇ ਨਾਲ ਡਿਬੇਟ ਕਰਨ, aam aadmi party ਦੇ ਵੱਡੇ ਲੀਡਰਾਂ ਦਾ ਬੇਅਦਬੀਆਂ 'ਚ ਹੱਥ ਹੈ, ਮੇਰੇ ਕੋਲ ਸਬੂਤ ਨੇ। ਤੇ ਅੱਜ ਕਿਉਂ ਨਹੀਂ ਜਸਟਿਸ ਜੋਰਾ ਸਿੰਘ ਨਾਲ ਗੱਲ ਕਰਦੇ? ਚਲੋ ਅਸੀਂ ਤਾਂ ਪੋਲੀਟੀਕਲ ਬੰਦੇ ਆ, ਪੋਲੀਟੀਕਲ ਪਾਰਟੀਆਂ। ਜਸਟਿਸ ਜੋਰਾ ਸਿੰਘ ਜਿਹੜੇ ਰਿਟਾਇਰਡ ਹਾਈ ਕੋਰਟ ਜੱਜ ਨੇ, ਜਿਨ੍ਹਾਂ ਨੇ ਬੇਅਦਬੀਆਂ ਦੇ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਹੈ, aam aadmi party ਦੇ ਲੀਗਲ ਵਿੰਗ ਦੇ ਪ੍ਰਧਾਨ ਨੇ, ਤੇ ਕੇਜਰੀਵਾਲ ਕਿਉਂ ਨਹੀਂ ਨਜ਼ਰ ਮਿਲਾਉਂਦੇ ਉਹਨਾਂ ਨਾਲ? ਕਿਉਂ ਨਹੀਂ ਭਗਵੰਤ ਮਾਨ ਮਿਲਾਉਂਦੇ? ਇਹਦਾ ਮਤਲਬ ਕਿ ਇਹ ਲੋਕਾਂ ਨੇ ਸਿਰਫ ਸਿਆਸੀ ਲਾਹਾ ਲੈਣ ਦੇ ਲਈ ਪੰਜਾਬ ਨੂੰ ਇਹੀ ਜੀ ਅੱਗ 'ਚ ਝੋਕਣਾ ਚਾਹਿਆ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਤੇ ਅੱਜ ਤੱਕ ਉਸ ਬੇਅਦਬੀ ਦੇ ਨਾਂ ਤੇ ਸਿਆਸਤ ਕਰ ਰਹੇ ਨੇ। ਨਹੀਂ ਉਦਣ ਉਹ ਜਿਹੜਾ ਉੱਥੇ ਇਹਨਾਂ ਦੇ ਵਿਧਾਨ ਸਭਾ ਮੰਤਰੀ ਸਾਹਿਬ ਹਰਜੋਤ ਬੈਂਸ, ਹਰਜੋਤ ਬੈਂਸ ਤਾਂ ਬੈਠਣ ਦਾ ਨਾਂ ਹੀ ਨਹੀਂ ਲੈਂਦੇ ਸੀ, ਬਹਿੰਦੇ ਸੀ, ਉੱਠ ਪੈਂਦੇ ਸੀ।
ਬੈਂਸ।
ਉਹਨਾਂ ਨੂੰ ਕਹੋ ਵੀ ਜਾ ਕੇ ਜਸਟਿਸ ਜੋਰਾ ਸਿੰਘ ਨੂੰ ਮਿਲੋ, ਕਰੋ ਡਿਬੇਟ ਉਹਨਾਂ ਨਾਲ।